ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਜਿਹੜੇ ਸਾਥੀ ਸਾਡੇ ਇਸ ਵੀਡੀਓ ਦੇ ਨਾਲ ਜੁੜੇ ਨੇ, ਉਹਨਾਂ ਨੂੰ ਇਹ ਦੱਸ ਦਈਏ ਕਿ ਵੀਡੀਓ ਥੋੜ੍ਹੀ ਜਿਹੀ ਲੰਮੀ ਹੋ ਸਕਦੀ ਹੈ, ਕਿਉਂਕਿ ਡਿਟੇਲ ਵਾਈਜ਼ ਤੁਹਾਨੂੰ ਜ਼ਿਲ੍ਹਾਵਾਰ ਅੰਕੜੇ ਵੀ ਤੁਹਾਡੇ ਨਾਲ ਸਾਂਝੇ ਕਰਨੇ ਆ। ਇੱਕ ਸਿਸਟਮ ਜਿਹੜਾ 20 ਨੂੰ ਲੱਗਣਾ, ਉਹਦੇ ਬਾਰੇ ਅਪਡੇਟ ਤੁਹਾਨੂੰ ਦੇਣੀ ਹੈ ਤੇ 25 ਫਰਵਰੀ ਤੱਕ ਟੋਟਲ ਕੁੱਲ ਗੱਲ ਕਰਾਂਗੇ ਕਿ ਮੌਸਮ ਆਪਣਾ ਕਿਵੇਂ ਦਾ ਰਹਿ ਸਕਦਾ ਜੀ। ਸਭ ਤੋਂ ਪਹਿਲਾਂ ਸ਼ੁਰੂਆਤ ਕਰ ਲੈਂਦੇ ਹਾਂ ਜੀ ਸੈਟਲਾਈਟ ਤਸਵੀਰਾਂ ਤੋਂ। ਸਵੇਰ ਦੇ ਲਗਭਗ 9, 9:30 ਦਾ ਟਾਈਮ ਹੋਣ ਜਾ ਰਿਹਾ ਤੇ 17 ਫਰਵਰੀ ਦੀ ਅੱਜ ਸਵੇਰ ਹੈ। ਪੰਜਾਬ ਦੀ ਗੱਲ ਕਰੀਏ ਜੀ, ਲਗਭਗ ਪੰਜਾਬ ਦੇ ਬਹੁਤੇ ਭਾਗਾਂ ਦੇ ਵਿੱਚ ਧੁੱਪ ਅੱਜ ਸਵੇਰ ਤੋਂ ਚੜ੍ਹੀ ਹੋਈ ਹੈ ਔਰ ਰਾਜਸਥਾਨ ਦੇ ਵਿੱਚ ਇਹਦੀ ਜਿਹੜਾ ਇੱਕ ਹਲਕੇ ਟੁੱਟਵੀਂ ਬੱਦਲਵਾਈ ਵਾਲਾ ਸਿਸਟਮ ਜਿਹਾ ਗੁਜ਼ਰ ਰਿਹਾ। ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ, ਰਾਜਸਥਾਨ ਦੇ ਵਿੱਚ ਹਲਕੇ ਟੁੱਟਵੇਂ ਜਿਹੇ ਬੱਦਲ ਕਿਤੇ ਕਿਤੇ ਕੁਝ ਥਾਵਾਂ 'ਤੇ ਗੁਜ਼ਰ ਸਕਦੇ ਨੇ। ਬਾਕੀ ਅੱਜ ਧੁੱਪ ਲੱਗਣ ਦੇ ਆਸਾਰ ਨੇ ਸਾਰਾ ਦਿਨ। ਜੇਕਰ ਟੈਂਪਰੇਚਰ ਵਾਲੇ ਪੱਖ ਤੋਂ ਗੱਲ ਕਰੀਏ ਪਹਿਲਾਂ, ਤਾਂ ਟੈਂਪਰੇਚਰ ਹੈ ਜਿਹੜੇ ਉਹ ਬੀਤੇ 24 ਘੰਟਿਆਂ ਦੇ ਜੇਕਰ ਦੇਖੀਏ, ਰਾਤਾਂ ਦੇ ਟੈਂਪਰੇਚਰ ਜਿਹੜੇ ਮਿਨੀਮਮ ਟੈਂਪਰੇਚਰ ਨੇ ਉਹ 8 ਤੋਂ ਲੈ ਕੇ 10, 11 ਤੱਕ ਗਏ ਨੇ ਤੇ ਜੇਕਰ ਮੈਕਸੀਮਮ ਟੈਂਪਰੇਚਰਾਂ ਦੀ ਗੱਲ ਕਰੀਏ ਦਿਨਾਂ ਦੇ, ਤਾਂ 23 ਤੋਂ ਲੈ ਕੇ 26 ਦੇ ਵਿਚਕਾਰ ਟੈਂਪਰੇਚਰ ਜਿਹੜੇ ਦਰਜ ਹੋਏ ਨੇ। ਕਿਤੇ ਕਿਤੇ 27, 28 ਦੇ ਟੈਂਪਰੇਚਰ ਹਰਿਆਣੇ ਦੇ ਵਿੱਚ ਦਰਜ ਹੋਏ ਨੇ ਜੀ। ਅਗਲੇ 48 ਘੰਟੇ, ਯਾਨੀ ਕਿ 17 ਤਰੀਕ ਹੈ ਅੱਜ, 18 ਤੇ 19 ਦੀ ਸਵੇਰ ਤੱਕ ਕੱਲ੍ਹ ਧੁੱਪ ਲੱਗਣ ਦੇ ਪੂਰੇ ਆਸਾਰ ਰਹਿਣਗੇ। ਕੱਲ੍ਹ ਵੀ ਹਲਕੀ ਟੁੱਟਵੀਂ ਜਿਹੀ ਬੱਦਲਵਾਈ ਕਿਤੋਂ ਗੁਜ਼ਰ ਸਕਦੀ ਹੈ, ਬਾਕੀ ਮੌਸਮ ਆਪਣਾ ਸਾਫ਼ ਹੀ ਰਹੇਗਾ। ਅੱਜ ਤੇ ਕੱਲ੍ਹ ਹਲਕੀ ਪੱਛੋਂ ਚੱਲ ਸਕਦੀ ਹੈ ਜੀ, ਬਹੁਤ ਹਲਕੀ ਰਫ਼ਤਾਰ ਨਾਲ। ਕਿਤੇ ਕਿਤੇ ਹੋ ਸਕਦਾ ਤੇਜ਼ ਪੱਛੋਂ ਦੇ ਬੱਲੇ ਚੱਲਣ, ਬਾਕੀ ਹਲਕੇ ਪੱਛੋਂ ਦੀ ਹਵਾਵਾਂ ਜਿਹੜੀਆਂ ਨੇ ਉੱਤਰ ਪੱਛੋਂ ਦੀਆਂ ਚੱਲਦੀਆਂ ਰਹਿਣਗੀਆਂ। ਸੋ ਇੱਕ ਸਿਸਟਮ ਜਿਹੜਾ ਕਿ ਅਸੀਂ ਤੁਹਾਨੂੰ ਪਹਿਲਾਂ ਵੀ ਅਪਡੇਟ ਦਿੰਦੇ ਆ ਰਹੇ ਹਾਂ ਕਿ 20 ਵਾਲਾ ਸਿਸਟਮ ਥੋੜ੍ਹਾ ਜਿਹਾ ਰਾਈਜ਼ ਕਰਦਾ ਜਾਪ ਰਿਹਾ ਕਿ ਇਹ ਵੱਡੇ ਲੈਵਲ 'ਤੇ ਪ੍ਰਭਾਵਿਤ ਕਰ ਸਕਦਾ ਪੰਜਾਬ, ਹਰਿਆਣਾ, ਰਾਜਸਥਾਨ ਦੇ ਉੱਤਰ ਪੂਰਬੀ ਖੇਤਰ ਔਰ ਹਰਿਆਣਾ ਦੇ ਲਗਭਗ ਸਾਰੇ ਖੇਤਰਾਂ ਦੇ ਵਿੱਚ, ਪੱਛਮੀ ਯੂਪੀ, ਉੱਤਰਾਖੰਡ ਤੇ ਹਿਮਾਚਲ ਦੇ ਖੇਤਰਾਂ ਦੇ ਵਿੱਚ ਤੇ ਚੰਡੀਗੜ੍ਹ ਤੇ ਇਹਨਾਂ ਖੇਤਰਾਂ ਦੇ ਵਿੱਚ ਮੀਂਹ ਜ਼ਿਆਦਾਤਰ ਖੇਤਰਾਂ ਦੇ ਵਿੱਚ ਤੇ ਕਿਤੇ ਕਿਤੇ ਗੜੇਮਾਰੀ ਦੇ ਵੀ ਚਾਂਸ ਜਿਹੜੇ ਆ ਲੱਗਦੇ ਜਾਪ ਰਹੇ ਨੇ। 19 ਤਰੀਕ ਤੱਕ ਪੱਛੋਂ ਦੀਆਂ ਹਵਾਵਾਂ ਚੱਲਣਗੀਆਂ ਜੀ। 19, 18 ਦੀ ਰਾਤ, 18, 19 ਦੀ ਜਿਹੜੀ ਰਾਤ ਹੋਏਗੀ, ਉਦੋਂ ਵਾਪਸੀ ਜਿਹੜੀਆਂ ਨੇ ਦੱਖਣ ਪੂਰਬ ਦੀਆਂ ਹਵਾਵਾਂ ਕਰ ਸਕਦੀਆਂ ਨੇ। 19 ਦੀ ਸਵੇਰ ਤੋਂ ਲੈ ਕੇ ਦੁਪਹਿਰ ਤੱਕ ਜੇਕਰ ਧੁੱਪ ਲੱਗ ਜਾਂਦੀ ਆ ਬਹੁਤੇ ਖੇਤਰਾਂ ਦੇ ਵਿੱਚ, ਭਾਵੇਂ ਉਹ ਪੰਜਾਬ ਦੇ ਨੇ, ਹਰਿਆਣੇ ਦੇ ਨੇ, ਤੇ ਧੁੱਪ ਲੱਗਣ ਦੇ ਨਾਲ ਜਿਹੜੀ ਹੀਟ ਬਣਨੀ ਆ ਉਹ ਸਿਸਟਮ ਨੂੰ ਹੋਰ ਬਲ ਦੇਵੇਗੀ, ਹੋਰ ਸਪੋਰਟ ਕਰੇਗੀ। ਤੇ ਜਿਹੜੀ ਮੇਨ ਕਹਾਣੀ ਆ ਉਹ ਆਉਂਦੀ ਹੈ ਹਵਾਵਾਂ 'ਤੇ। ਦੱਖਣ ਪੂਰਬ ਦੀ ਸਪੋਰਟ ਜੇਕਰ ਸਿਸਟਮ ਨੂੰ ਮਿਲ ਜਾਂਦੀ ਹੈ, ਹਵਾਵਾਂ ਚੱਲਦੀਆਂ ਨੇ, ਜਿਹੜੀ ਕਿ 30, 35 ਕਿਲੋਮੀਟਰ ਦੀ ਰਫ਼ਤਾਰ 'ਤੇ ਹਵਾਵਾਂ ਚੱਲ ਸਕਦੀਆਂ ਨੇ, ਇਹ ਅਨੁਮਾਨ ਹੈ ਦੱਖਣ ਪੂਰਬ ਦੀਆਂ ਹਵਾਵਾਂ। ਸੋ ਇਹ ਜਿਹੜਾ ਸਿਸਟਮ ਹੋਏਗਾ ਜੀ, ਕਹਿ ਸਕਦੇ ਹਾਂ ਉੱਤਰੀ ਹਰਿਆਣਾ ਔਰ ਪੂਰਬੀ ਹਰਿਆਣਾ ਤੇ ਪੱਛਮੀ ਹਰਿਆਣਾ, ਜਿਨ੍ਹਾਂ ਦੇ ਵਿੱਚ ਜ਼ਿਲ੍ਹੇ ਆਉਂਦੇ ਨੇ, ਉਹ ਤੁਸੀਂ ਲਗਾ ਸਕਦੇ ਹੋ। ਤੇ ਰਾਜਸਥਾਨ ਦੇ ਉੱਤਰੀ ਭਾਗਾਂ ਦੇ ਵਿੱਚ, ਪੂਰਬੀ ਭਾਗਾਂ ਦੇ ਵਿੱਚ, ਸ਼੍ਰੀ ਗੰਗਾਨਗਰ, ਹਨੂੰਮਾਨਗੜ੍ਹ, ਅਨੂਪਗੜ੍ਹ, ਸੂਰਤਗੜ੍ਹ, ਬੀਕਾਨੇਰ, ਚੂਰੂ, ਇਹਨਾਂ ਸਾਰੇ ਭਾਗਾਂ ਦੇ ਵਿੱਚ ਗੜੇਮਾਰੀ ਦੇ ਚਾਂਸ ਲੱਗਦੇ ਪਏ ਨੇ। ਹਲਕੇ ਤੋਂ ਲੈ ਕੇ ਦਰਮਿਆਨੇ ਮੀਂਹ ਪਲੱਸ ਗੜੇਮਾਰੀ ਇਹਨਾਂ ਖੇਤਰਾਂ ਦੇ ਵਿੱਚ ਹੋ ਸਕਦੀ ਹੈ। ਲਹਿੰਦੇ ਤੋਂ ਚੜ੍ਹਦੇ ਪੰਜਾਬ ਦੇ ਸਾਰੇ ਖੇਤਰ, ਭਾਵੇਂ ਉਹ ਲਹਿੰਦੇ ਪੰਜਾਬ ਦੇ ਖੇਤਰ ਹੈ, ਪੰਜਾਬ ਦੇ ਚੜ੍ਹਦੇ ਪੰਜਾਬ ਦੇ ਸਾਰੇ ਖੇਤਰ ਹੈ, ਭਾਵੇਂ ਉਹ ਮਾਝਾ ਖੇਤਰ ਹੈ, ਦੁਆਬਾ ਖੇਤਰ ਹੈ, ਪੁਆਧ ਖੇਤਰ ਹੈ, ਮਾਲਵਾ ਖੇਤਰ ਹੈ, ਸਾਰੇ ਪੰਜਾਬ ਦੇ ਵਿੱਚ ਮੀਂਹ ਦੇ ਚਾਂਸ ਬਣਦੇ ਜਾਪ ਰਹੇ ਨੇ। ਬਾਕੀ ਸਪੋਰਟ ਜਿਹੜੀ ਹੈ ਦੱਖਣ ਪੂਰਬ ਦੀਆਂ ਹਵਾਵਾਂ ਦੀ ਰਹੇਗੀ।
ਜਿੱਥੇ ਹਵਾ ਰੁਕਦੀ ਹੈ, ਉੱਥੇ ਸਿਸਟਮ ਘੱਟ ਵੀ ਲੱਗ ਸਕਦਾ ਅਤੇ ਜਿੱਥੇ ਹਵਾ ਤੇਜ਼ ਰਫ਼ਤਾਰ ਨਾਲ ਚੱਲਦੀ ਹੈ, ਉੱਥੇ ਸਿਸਟਮ ਨੂੰ ਸਪੋਰਟ ਇਹ ਹਵਾਵਾਂ ਕਰਨਗੀਆਂ। ਸੋ ਹਾਲੇ ਕਹਾਣੀ ਇਹ ਕਹਿੰਦੀ ਹੈ ਜੀ ਕਿ ਪੰਜਾਬ ਦੇ ਸਾਰੇ ਭਾਗਾਂ ਦੇ ਵਿੱਚ ਮੀਂਹ ਦੇ ਚਾਂਸ ਬਣਦੇ ਜਾਪ ਰਹੇ ਨੇ। ਚੰਡੀਗੜ੍ਹ ਦੇ ਵਿੱਚ ਔਰ ਹਰਿਆਣਾ ਦੇ ਲਗਭਗ ਮੱਧ ਹਰਿਆਣੇ ਤੋਂ ਜਿਹੜੇ ਚੜ੍ਹਦੇ ਵੱਲ ਦੇ ਜ਼ਿਲ੍ਹੇ ਆ, ਭਾਵੇਂ ਉਹ ਪੂਰਬੀ ਖੇਤਰ ਹੈ ਜਾਂ ਫਿਰ ਪੰਜਾਬ ਦੇ ਨਾਲ ਲੱਗਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ, ਅਤੇ ਮੱਧ ਰਾਜਸਥਾਨ ਤੋਂ ਉੱਤਰ ਪੂਰਬੀ ਰਾਜਸਥਾਨ ਦੇ ਸਾਰੇ ਖੇਤਰ, ਯੂਪੀ ਦੇ ਪੱਛਮੀ ਭਾਗਾਂ ਦੇ ਵਿੱਚ, ਜਿਨ੍ਹਾਂ ਦੇ ਵਿੱਚ ਬੁਲੰਦਸ਼ਹਿਰ, ਮੁਜ਼ੱਫਰਨਗਰ, ਮੇਰਠ, ਆਗਰਾ ਤੱਕ ਜਿਹੜੇ ਆ ਮੀਂਹ ਦੇ ਜਿਹੜੇ ਚਾਂਸ ਬਣਦੇ ਜਾਪ ਰਹੇ ਨੇ। ਅਤੇ ਪੰਜਾਬ ਦੇ ਸਾਰੇ ਭਾਗਾਂ ਦੇ ਵਿੱਚ 19, 18, 19 ਤੋਂ ਕਹਿ ਸਕਦੇ ਹਾਂ ਬੱਦਲਵਾਈ ਦੇ ਨਾਲ ਸਿਸਟਮ ਐਂਟਰ ਹੋ ਸਕਦਾ। 19 ਦੀ ਦੁਪਹਿਰ ਤੋਂ ਬਾਅਦ ਸਿਸਟਮ ਜਿਹੜਾ ਆ ਕਾਰਵਾਈਆਂ ਕਰੇਗਾ, ਉਹ ਲਹਿੰਦੇ ਪੰਜਾਬ ਵੱਲ ਬੱਦਲਵਾਈ ਬਣ ਸਕਦੀ ਹੈ ਜਾਂ ਫਿਰ ਰਾਜਸਥਾਨ ਦੇ ਉੱਤਰੀ ਭਾਗਾਂ ਦੇ ਵਿੱਚ ਬੱਦਲਵਾਈ ਬਣ ਸਕਦੀ ਹੈ। ਅਤੇ 19 ਦੀ ਦੁਪਹਿਰ ਤੋਂ ਬਾਅਦ ਸਿਸਟਮ ਸ਼ੁਰੂ ਹੋਏਗਾ ਜੀ, ਜਿਹੜਾ ਕਿ 19, 20 ਦੀ ਰਾਤ ਜਿਹੜੀ ਆ ਮੁੱਖ ਰਹਿਣ ਵਾਲੀ ਹੈ। ਅਤੇ 20 ਤਰੀਕ ਨੂੰ ਸਵੇਰ ਤੋਂ ਲੈ ਕੇ ਸ਼ਾਮ ਤੱਕ ਸਿਸਟਮ ਬਹੁਤੇ ਭਾਗਾਂ ਦੇ ਵਿੱਚ ਕਾਰਵਾਈ ਕਰਦਾ ਹੋਇਆ ਲਗਭਗ 20 ਦੀ ਸ਼ਾਮ ਨੂੰ ਪੰਜਾਬ, ਹਰਿਆਣਾ, ਰਾਜਸਥਾਨ ਦੇ ਪੱਛਮੀ ਭਾਗਾਂ 'ਚ ਤਾਂ ਪਾਰ ਬੋਲ ਜਾਏਗਾ, ਪਰ 21 ਤਰੀਕ ਦੀ ਸਵੇਰ ਤੱਕ ਆਉਂਦੇ ਆਉਂਦੇ ਇਹ ਸਿਸਟਮ ਜਿਹੜਾ ਆ ਜਿਹੜੇ ਪੂਰਬੀ ਭਾਗ ਨੇ, ਭਾਵੇਂ ਉਹ ਪੰਜਾਬ ਦੇ ਨੇ, ਆਪਣੇ ਹਰਿਆਣੇ ਦੇ ਨੇ ਅਤੇ ਜਿਹੜੇ ਚੰਡੀਗੜ੍ਹ ਦੇ ਭਾਗ ਨੇ, ਇਹਨਾਂ ਭਾਗਾਂ ਦੇ ਵਿੱਚ ਐਕਟਿਵ ਰਹਿ ਸਕਦਾ। 21 ਦੀ ਦੁਪਹਿਰ ਹੁੰਦੇ ਹੁੰਦੇ ਇਹ ਸਿਸਟਮ ਨੇ ਅੱਗੇ ਜਿਹੜਾ ਆ ਪਾਰ ਬੋਲ ਜਾਣਾ ਪਹਾੜਾਂ ਦੇ ਵਿੱਚ। ਪਹਾੜ ਦੇ ਜਿਹੜੇ ਹੇਠਲੇ ਖੇਤਰ ਨੇ ਉੱਤਰਾਖੰਡ, ਹਿਮਾਚਲ ਦੇ, ਉੱਥੇ 21 ਤਰੀਕ ਨੂੰ ਸਵੇਰ ਨੂੰ ਮੀਂਹ ਦੇ ਚਾਂਸ ਨੇ। 21 ਤਰੀਕ ਨੂੰ ਜਿਹੜੇ ਉੱਪਰਲੇ ਭਾਗ ਨੇ, ਜਿਹੜੇ ਉੱਪਰਲੇ ਖੇਤਰ ਆ ਪਹਾੜਾਂ ਦੇ, ਉੱਥੇ ਬਰਫ਼ਬਾਰੀ ਦਾ ਇੱਕ ਦੌਰ ਲੱਗ ਸਕਦਾ ਹੈ। ਸੋ 19 ਦੀ ਕਹਿ ਲਈਏ ਕਿ 20, 21 ਅਤੇ 22 ਇਹ ਜਿਹੜੇ ਦਿਨ ਹੋ ਸਕਦੇ ਨੇ, ਇਹ ਕੋਲਡ ਡੇ ਹੋ ਸਕਦੇ ਨੇ, ਯਾਨੀ ਕਿ ਠੰਡੇ ਦਿਨ ਹੋ ਸਕਦੇ ਨੇ। ਠੰਡੀਆਂ ਉੱਤਰ ਪੱਛਮ ਦੀਆਂ ਹਵਾਵਾਂ ਜਿਹੜੀਆਂ ਨੇ, ਉਹ ਠਾਰਨਗੀਆਂ ਪੰਜਾਬ ਅਤੇ ਹਰਿਆਣਾ, ਰਾਜਸਥਾਨ ਵਾਸੀਆਂ ਨੂੰ। 19, 20, 21, 22 ਇਹਨਾਂ ਦਿਨਾਂ ਦੇ ਦਰਮਿਆਨ ਠੰਡ ਇੱਕ ਵਾਰ ਫਿਰ ਤੋਂ ਮੁੜ ਤੋਂ ਵਾਪਸੀ ਕਰਦੀ ਨਜ਼ਰ ਆਏਗੀ। ਜਿਹੜੇ ਟੈਂਪਰੇਚਰ 22, 23 'ਤੇ ਜਾ ਰਹੇ ਨੇ, 24, 25 ਤੱਕ ਜਾ ਜਾ ਚੁੱਕੇ ਨੇ, ਉਹ ਹੇਠਾਂ ਆਉਣਗੇ ਇੱਕਦਮ ਅਤੇ 17, 18 ਤੱਕ ਜਿਹੜੇ ਟੈਂਪਰੇਚਰ ਆ ਸਕਦੇ ਨੇ ਦਿਨਾਂ ਦੇ ਵੀ, ਅਤੇ ਰਾਤਾਂ ਦੇ ਟੈਂਪਰੇਚਰ ਦੇ ਵਿੱਚ ਵੀ ਜਿਹੜੀ ਗਿਰਾਵਟ ਆ, ਉਹ ਸੰਭਵ ਹੈ। ਇਸ ਤੋਂ ਇਲਾਵਾ ਜੀ ਬੈਕ ਟੂ ਬੈਕ ਸਿਸਟਮ ਇੱਕ 25, 26 ਤਰੀਕ ਨੂੰ ਵੀ ਆ ਰਿਹਾ। ਉਹਦੇ ਬਾਰੇ ਡਿਟੇਲ ਅਪਡੇਟ ਬਾਅਦ 'ਚ ਗੱਲ ਕਰਾਂਗੇ, ਕਿਉਂਕਿ ਉਸ ਤੋਂ ਪਹਿਲਾਂ ਇੱਕ ਸਿਸਟਮ ਇਹ ਆ ਰਿਹਾ ਜਿਹੜਾ ਕਿ ਵੱਡੇ ਲੈਵਲ 'ਤੇ ਪ੍ਰਭਾਵਿਤ ਕਰ ਸਕਦਾ। ਜੇਕਰ ਇਹ ਵੱਡੇ ਲੈਵਲ 'ਤੇ ਪ੍ਰਭਾਵਿਤ ਕਰਦਾ ਤਾਂ ਉਹ ਸਿਸਟਮ ਹਲਕਾ ਹੀ ਹੋਏਗਾ, ਇਸ ਲਈ ਉਹਦੀ ਅਪਡੇਟ ਬਾਅਦ 'ਚ ਤੁਹਾਨੂੰ ਦਿਆਂਗੇ। ਫਿਲਹਾਲ 22, 23, 24, 25 ਕੋਲਡ ਡੇ ਰਹਿਣਗੇ, ਕਿਉਂਕਿ ਸਿਸਟਮ ਇਹ ਵੱਡੇ ਲੈਵਲ 'ਤੇ ਪ੍ਰਭਾਵਿਤ ਕਰਦਾ ਨਜ਼ਰ ਆ ਰਿਹਾ। ਬਾਕੀ ਕੁਦਰਤ ਦੇ ਹੱਥ ਵੱਸ ਹੈ, ਕੁਦਰਤ ਨੇ ਕੀ ਕਰਨਾ, ਹਵਾਵਾਂ ਦੀ ਕਿੰਨੀ ਸਪੋਰਟ ਮਿਲਦੀ ਹੈ, ਹਿਊਮਿਡਿਟੀ ਕਿੰਨੀ ਹੁੰਦੀ ਹੈ, ਹੀਟ ਕਿੰਨੀ ਬਣਦੀ ਹੈ। ਬੱਦਲ ਉੱਥੇ ਬਣਨੇ ਸ਼ੁਰੂ ਹੁੰਦੇ ਨੇ ਜਿੱਥੇ ਹਵਾਵਾਂ ਦੀ ਸਪੋਰਟ ਹੋਵੇ। ਅਰਬ ਸਾਗਰ ਤੋਂ ਆਉਂਦੀਆਂ ਐਂਟੀ ਸਰਕੂਲੇਸ਼ਨ ਹਵਾਵਾਂ ਦੀ ਵੀ ਸਪੋਰਟ ਹੋਣੀ ਚਾਹੀਦੀ ਹੈ ਅਤੇ ਕਾਫੀ ਕੁਛ ਇੱਕ ਪੈਰਾਮੀਟਰ ਜਿਹੜਾ ਹੁੰਦਾ, ਇੱਕ ਸਪੋਰਟ ਜਿਹੜੀਆਂ ਚੀਜ਼ਾਂ ਕਰਦੀਆਂ ਨੇ ਸਿਸਟਮ ਨੂੰ, ਉਹ ਕੁਦਰਤ ਦੇ ਹੱਥ ਵੱਸ ਹੈ ਜੀ। ਇਸ ਲਈ ਹਾਲੇ ਅਨੁਮਾਨ ਦੇ ਮੁਤਾਬਕ ਸੰਭਾਵਨਾਵਾਂ ਇਹ ਲੱਗ ਰਹੀਆਂ ਨੇ ਕਿ ਸਾਰੇ ਖੇਤਰਾਂ ਦੇ ਵਿੱਚ ਮੀਂਹ ਦੇ ਚਾਂਸ ਬਣ ਗਏ ਨੇ, ਗੜੇਮਾਰ ਦੇ ਵੀ ਚਾਂਸ ਜਿਹੜੇ ਆ ਬਣਦੇ ਜਾਪ ਰਹੇ ਨੇ। ਉਹ ਗੜੇਮਾਰ ਹਰਿਆਣਾ ਦੇ ਵਿੱਚ ਵੀ ਹੋ ਸਕਦੀ ਹੈ, ਪੰਜਾਬ ਦੇ ਵੀ ਕੁਛ ਭਾਗਾਂ ਦੇ ਵਿੱਚ ਹੋ ਸਕਦੀ ਹੈ। ਬਾਕੀ ਆਉਂਦੇ ਦਿਨਾਂ ਦੇ ਦਰਮਿਆਨ ਤੁਹਾਨੂੰ ਅੰਕੜੇ ਜਿਹੜੇ ਸਾਂਝੇ ਕਰਦੇ ਰਹਾਂਗੇ। ਇਜਾਜ਼ਤ ਦਿਓ ਜੀ, ਧੰਨਵਾਦ, ਸ਼ੁਕਰੀਆ।